ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਮਨਦੀਪ ਜੀ ਆ ਜੀ ਡੀਸੀ ਮੈਡਮ ਨੂੰ ਮਿਲਣ ਆਏ ਸੀ। ਤੁਸੀਂ ਕਿਹੜੀਆਂ ਮੰਗਾਂ ਨੂੰ ਲੈ ਕੇ ਕਿਹੜੇ ਮੰਗ ਪੱਤਰ ਦਿੱਤੇ ਹੋ ਗਏ? ਮੰਗ ਪੱਤਰ ਇਹ ਦਿੱਤਾ ਗਿਆ ਜੀ ਪਿੱਛੇ 25 ਸਤੰਬਰ ਨੂੰ ਜਿਹੜਾ ਹੈਗਾ ਕਿ ਸਕੂਲ ਦੇ ਬੱਚੇ ਬੱਚਿਆਂ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ ਕਿਉਂਕਿ ਉਹਨਾਂ ਦੇ ਹਾ ਪੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਟਕਾਲਾ ਰੋਡ ਤੇ ਜਿਹੜਾ ਸਕੂਲ ਹੈਗਾ ਉੱਥੇ ਬੱਚਿਆਂ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ ਕਿਉਂਕਿ ਬੱਚਿਆਂ ਨੇ ਹਾਊਸ ਡੈਸ ਨਹੀਂ ਪਾਈ ਸੀ। ਗੱਲ ਮੁੱਦਾ ਹੋਰ ਇਹ ਇਹ ਨਹੀਂ ਹੈਗਾ ਐਡਰੈਸ ਦਾ ਮੁੱਦਾ ਨਹੀਂ ਹੈ ਗੱਲ ਹੋ ਰਹੀ ਇਹਨਾਂ ਨੇ ਆਪਣੀ ਐਟੀਟਿਊਡ ਬਣਾ ਲੈ ਕੇ ਰੱਖਿਆ ਹੈ ਮੇਰੇ ਨਾਂ ਤੇ ਅਮਨਦੀਪ ਸਿੰਘ ਨਾਂ ਦੇ ਬਾਈਕਾਟ ਹੈਸ਼ਟੈਗ ਬਾਈਕਾਟ ਅਮਨਦੀਪ ਸਿੰਘ ਦੇ ਨਾਂ ਤੇ ਇੱਕ ਹੈਸ਼ਟੈਗ ਚਲਾਇਆ ਜਾ ਰਿਹਾ ਹੈ ਮੇਰਾ ਕੀ ਕਸੂਰਾ ਹੈ ਅਗਰ ਮੈਂ ਇੱਕ ਪੇਰੈਂਟ ਹਾਂ ਉਸ ਦੇ ਨਾਤੇ ਆਪਣੇ ਬੱਚੀ ਦੇ ਰਾਈਟ ਪਿੱਛੇ ਆਪਣੇ ਨੇ ਲੜ ਰਹੇ ਆ ਕਿ ਸਕੂਲ ਦਾ ਫਰਜ਼ ਨਹੀਂ ਸੀ ਬੰਦਾ ਕਿ ਅਗਰ ਬੱਚਿਆਂ ਨੇ ਹਾਊਸ ਡ्रेस ਨਹੀਂ ਪਾਈ ਤਾਂ ਸਕੂਲ ਵੀ ਇਹ ਆਪਣੀ ਜ਼ਿੰਮੇਵਾਰੀ ਸਮਝ ਕੇ ਇੱਕ ਦਿਨ ਪਹਿਲਾਂ ਉਹ ਇੱਕ ਦਿਨ ਪਹਿਲਾਂ ਆਪਣੇ ਮੈਸੇਜ ਲਗਾ ਸਕਦਾ ਸੀ ਪੇਰੈਂਟਸ ਨੂੰ ਕਿ ਜੀ ਕੱਲ ਦਾ ਕਿ ਕੱਲ ਦਾ ਦਿਨ ਹਾਊਸ ਡ्रेस ਦਾ ਹੈਗਾ ਤੇ ਹਾਊਸ ਡ्रेस ਪਾਈ ਜਾਏ ਠੀਕ ਹੈ ਤੇ ਹੁਣ ਕੀ ਮੰਗਾ ਕੀ ਆ ਸਵਾਸਨ ਕੀ ਕੀਤਾ ਗਿਆ ਦੁਆਰੇ ਦੇਖੋ ਮੰਗਾ ਸਾਡੀ ਇਹੀ ਹੈ ਕਿ ਜਿਹੜੇ ਜਿਹੜੇ ਸਕੂਲ ਦੀ ਪ੍ਰਿੰਸੀਪਲ ਮੈਡਮ ਹੈਗੇ ਮਿਸਿਸ இந்து இந்து ਸ਼ਰਮਾ ਜੀ ਅਤੇ ਵਾਈਸ ਪ੍ਰਿੰਸੀਪਲ ਜਿਹੜੇ ਹੈਗੇ ਆ ਪੂਨਮ ਗੁਲਾਟੀ ਜੀ ਇਹਨਾਂ ਨੂੰ ਇੱਕ ਤਾਂ ਰੈਸਟਿਕੇਟ ਕੀਤਾ ਜਾਏ ਇਹਨਾਂ ਦੇ ਖਿਲਾਫ ਜੁਮੇ ਨਾਲ ਜਸਟਿਸ ਐਕਟ ਜਿਹੜਾ 2015 ਦਾ ਹੈਗਾ ਉਹਦੇ ਖਿਲਾਫ ਉਹਦੇ ਹਿਸਾਬ ਨਾਲ ਇਹਨਾਂ ਦਾ ਪਰਚਾ ਹੋਵੇ ਔਰ ਰਾਈਟ ਟੂ ਐਜੂਕੇਸ਼ਨ ਐਕਟ ਦੀ ਜਿਹੜੀ ਉਲੰਘਣਾ ਕੀਤੀ ਗਈ ਹੈ ਬੱਚਿਆਂ ਨੂੰ ਫਿਜ਼ੀਕਲੀ ਔਰ ਮੈਂਟਲੀ ਟੌਰਚਰ ਕੀਤਾ ਗਿਆ ਉਹਦੇ ਹਿਸਾਬ ਨਾਲ ਇਹਨਾਂ ਦਾ ਪਰਚਾ ਕੀਤਾ ਜਾਏ ਉਹਦੇ ਵੱਲੋਂ ਚਾਈਲਡ ਪ੍ਰੋਟੈਕਸ਼ਨ ਵਾਲਿਆਂ ਨੂੰ ਵੀ ਦਿੱਤੀ ਗਈ ਉਹਨਾਂ ਦੇ ਮੈ ਕੀ ਆ ਗਿਆ ਉਹਨਾਂ ਵੱਲੋਂ ਵੀ ਆਪਣੇ ਦੇਖੋ ਆਪਣੇ ਪੱਧਰ ਤੇ ਉਹਨਾਂ ਵੱਲੋਂ ਵੀ ਕਾਰਵਾਈ ਕੀਤੀ ਹੈ ਪਰ ਅਸੀਂ ਆਪਣੇ ਬੱਚਿਆਂ ਦੇ ਹੱਕਾਂ ਪਿੱਛੇ ਦੇਖੋ ਗੱਲ ਇਹ ਹੈ ਕਿ ਅਗਰ ਕੋਈ ਅਗਰ ਜਾਨਵੁੱਝ ਕੇ ਗਲਤੀ ਕਰ ਦੇ ਤਾਂ ਉਸ ਨੂੰ ਗਲਤੀ ਮੰਨਿਆ ਜਾਂਦਾ ਹੈਗਾ ਪਰ ਅਗਰ ਇਹ ਛੱਡੇ ਤੋਂ ਅਣਜਾਣੇ ਦੀ ਗਲਤੀ ਹੋਈ ਹੈ ਤਾਂ ਫਿਰ ਇਹਦੇ ਵਿੱਚ ਸਕੂਲਾਂ ਨੇ ਵੀ ਕੰਪਰੋਮਾਈਜ਼ ਕਰਨਾ ਚਾਹੀਦਾ ਜੀ ਬੱਚਿਆਂ ਨਾਲ ਕੋਈ ਫਰਕ ਨਹੀਂ ਕਰਨਾ ਜੇ ਕਿਉਂਕਿ ਡੇਢ ਘੰਟਾ ਡੇਢ ਪੌਣੇ 2 ਘੰਟਾ ਤੁਸੀਂ ਬੱਚਿਆਂ ਦੀ ਅਗਰ ਤੁਸੀਂ ਡੇਢ ਘੰਟੇ ਪੌਣੇ 2 ਘੰਟਾ ਬੱਚਿਆਂ ਦਾ ਜਿਹੜਾ ਪੇਪਰ ਦਾ ਖਰਾਬ ਕੀਤਾ ਉਹਦੇ ਅੰਗੇ ਤੁਸੀਂ 40 ਮਿੰਟ ਦਿੱਤੇ ਆ ਬੱਚਿਆਂ ਨੂੰ ਜਿਹਦੇ ਵਿੱਚ ਬੱਚਿਆਂ ਦਾ ਪੇਪਰ ਰਹਿ ਗਿਆ ਆ ਸਾਡੇ ਜਿਹੜੇ ਭੈਣ ਜੀ ਅੱਗੇ ਨਾਲ ਇਹਨਾਂ ਦੇ ਅਗਲੇ ਦਿਨ ਦਾ ਵਿਚੀ ਦਾ ਪੇਪਰ ਰਹਿ ਗਿਆ ਮੇਰਾ ਨਾਮ ਰਾਜੀਵਿੰਦਰ ਕੌਰ ਵਰਮਾ ਸਮਾਜ ਦੇ ਡੀਸੀ ਮੈਡਮ ਨੂੰ ਮਿਲਣ ਆਏ ਹੋ ਕਿਹੜੇ ਮਾਮਲੇ ਨੂੰ ਲੈ ਕੇ ਤੁਸੀਂ ਮੰਗ ਪੱਤਰ ਦਿੱਤਾ ਗਿਆ ਤੁਹਾਡੇ ਵੱਲੋਂ ਇਹ ਦੇਖੋ ਪਿੱਛੇ 25th ਆਫ ਸੈਪਟੈਂਬਰ ਨੂੰ ਜੋ ਮਾਮਲਾ ਹੋਇਆ ਸੀ ਜਿਦੇ ਵਿੱਚ ਬੱਚਿਆਂ ਨੂੰ ਰੈਗੂਲਰ ਯੂਨੀਫਾਰਮ ਪਹਿਨੀ ਹੋਈ ਦੇ ਕਾਰਨ ਕਿ ਉਹਨਾਂ ਨੇ ਰੈਗੂਲਰ ਯੂਨੀਫਾਰਮ ਪਾਈ ਹੋਈ ਆ ਔਰ ਜੋ ਹੈ ਹਾਊਸ ਡੈਫ ਨਹੀਂ ਪਾਈ ਹੋਈ ਉਸ ਦੇ ਕਾਰਨ ਪੇਪਰਾਂ 'ਚ ਨਹੀਂ ਬੈਠਣ ਦਿੱਤਾ ਜਾ ਰਿਹਾ ਸੀ ਇਗਜ਼ਾਮਸ ਦੇ ਵਿੱਚ ਨਹੀਂ ਬੈਠਣ ਦਿੱਤਾ ਜਾ ਰਿਹਾ ਸੀ ਡੇਢ ਘੰਟੇ ਦੇ ਅਪ੍ਰੋਕਸ ਡੇਢ ਘੰਟਾ ਉਹਨਾਂ ਨੇ ਬੱਚਿਆਂ ਨੂੰ ਧੁੱਪ ਦੇ ਵਿੱਚ ਖੜਾ ਕੇ ਰੱਖਿਆ ਔਰ ਇਗਜ਼ਾਮ ਨਾ ਲੈਣ ਦੀ ਗੱਲ ਕੀਤੀ ਗਈ ਉਹਦੇ ਰਿਗਾਰਡਿੰਗ ਹੀ ਅਸੀਂ ਡੀਸੀ ਮੈਮ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਸਾਡੇ ਉਹ ਕਾ ਫੈਡਰੇਸ਼ਨ ਵੱਲੋਂ ਵੀ ਦਿੱਤਾ ਜਾ ਰਿਹਾ ਮੰਗ ਪੱਤਰ ਤੇ ਪੇਰੈਂਟਸ ਦੇ ਵੱਲੋਂ ਵੀ ਦਿੱਤਾ ਜਾ ਰਿਹਾ ਨਹੀਂ ਲੱਗਦਾ ਮੈਂ ਇੱਕ ਤਾਂ ਪੰਜਾਬ ਸਰਕਾਰ ਜਿਹੜੀ ਕਿ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਆਈ ਹੈ ਤੇ ਕਹਿੰਦੀ ਹੈ ਵੱਡੇ ਵੱਡੇ ਦਾਅਵੇ ਕਰਦੀ ਹੈ ਲੇਕਿਨ ਇੱਕ ਤਰਫ ਸੇ ਬੱਚਿਆਂ ਤੇ ਪੁੱਛੇ ਨਾਲ ਖੇਲਵਾੜ ਕੀਤਾ ਜਾ ਰਿਹਾ ਪ੍ਰਾਈਵੇਟ ਸਕੂਲ। ਕੀ ਕਹਣਾ ਜਾਂਦਾ ਇਹਦੇ ਬਾਰੇ? ਨਹੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹਾਂਗੇ ਜਿਹੜੀ ਲੜਾਈ ਹੈਗੀ ਆ ਨਾ ਉਹ ਕੋਈ ਸਾਡੀ ਪਰਸਨਲ ਲੜਾਈ ਨਹੀਂ ਸਾਡਾ ਕੋਈ ਉਹਨਾਂ ਨਾਲ ਵੱਟ ਦਾ ਰੋਲਾ ਨਹੀਂ ਹੈਗਾ। ਜਾ ਸਾਡਾ ਕੋਈ ਸਾਨੂੰ ਕੋਈ ਇਹ ਲਾਲਚ ਨਹੀਂ ਕਿ ਫੀਸਿਸ ਵਗੈਰਾ ਦਾ ਸਾਡੀ ਪੂਰੇ-ਪੂਰੇ ਸਾਲ ਦੀ ਫੀਸ ੜ ਵਾਪਸ ਜਾਂਦੀ ਰਹੀ ਆ ਇਹ ਲੜਾਈ ਹੈਗੀ ਆ ਇੱਕ ਮਾਵਾਂ ਦੀ ਮਾਵਾਂ ਅਗਰ ਇਹ ਤਕਲੀਫ ਚੱਲ ਕੇ ਬੱਚਿਆਂ ਨੂੰ ਪੈਦਾ ਕਰ ਸਕਦੀਆਂ ਨੇ ਤੇ ਆਪਣੇ ਬੱਚਿਆਂ ਨਾਲ ਕਿਸੇ ਵੀ ਵੱਡੀ ਸ਼ਕਤੀ ਦੇ ਨਾਲ ਲੜ ਸਕਦੀਆਂ ਨੇ ਮੈਂ ਸਕੂਲ ਪ੍ਰਸ਼ਾਸਨ ਨੂੰ ਤੁਹਾਡੇ ਮਾਧਿਮ ਰਾਹੀਂ ਇਹ ਕਹਿਣਾ ਚਾਹੁੰਦੀ ਆ ਕਿ ਅਗਰ ਤੁਹਾਨੂੰ ਲੱਗਦਾ ਕਿ ਪੇਰੈਂਟਸ ਨੂੰ ਮੈਨੂਪੂਲੇਟ ਕਰਕੇ ਜਾਂ ਤੁਸੀਂ ਇਦਾਂ ਦੀ ਹਰਕਤਾਂ ਕਰਕੇ ਇਹ ਲੜਾਈ ਨੂੰ ਤੁਸੀਂ ਸਟਾਪ ਕਰ ਦੋਗੇ ਇਹ ਤੁਸੀਂ ਭੁੱਲ ਜਾਓ ਇੱਕੇ ਪੇਰੈਂਟਸ ਵਾਧੂ ਆ ਦੇਲੀ ਕੇ ਇੱਕੇ ਮਾਂ ਬਾਦੂ ਆਈ ਕੇ ਮਾਂ ਅਗਰ ਆਪਣੀ 아이 ਤੇ ਆਵੇ ਤਾਂ ਉਹ ਬੜੀ ਬੜੀ ਸ਼ਕਤੀਆਂ ਨਾਲ ਲੜ ਜਾਂਦੀ ਹੈ ਤੁਸੀਂ ਸਾਡੇ ਬੱਚਿਆਂ ਨੂੰ ਸਾਡੇ ਬੱਚੇ ਦਿਨ ਦਿਨ ਰਾਤ ਬੈਠ ਕੇ ਮਿਹਨਤ ਕਰਕੇ ਐਗਜ਼ਾਮ ਦੇਣ ਆਏ ਸੀ ਤੂੰ ਸਾਡੇ ਬੱਚਿਆਂ ਨੂੰ ਤੁਮਬ ਚ ਖੜਾ ਕੇ ਉਸੇ ਲੋ ਦੀ ਤਾਂ ਸਾਡੀ ਲੱਖ ਰੁਪਏ ਫੀਸ ਭਰੀ ਹੋਈ ਦਾ ਜਦੋਂ ਤੱਕ ਸਕੂਲ ਪ੍ਰਸ਼ਾਸਨ ਇਹ ਦੋਨੇ ਪ੍ਰਿੰਸੀਪਲ ਮਿਸਿਸ இந்து ਸ਼ਰਮਾ ਔਰ ਵਾਈਸ ਪ੍ਰਿੰਸੀਪਲ ਮਿਸਿਸ ਬੁਲਾਟੀ ਨੂੰ ਰੈਸਟਿਗੇਟ ਨਹੀਂ ਕਰਦੇ ਹੈਗਾ ਸਾਡਾ ਸੰਘਰਸ਼ ਇਦਾਂ ਹੀ ਜਾਰੀ ਰਹੇਗਾ ਮੇਰੀ ਸ਼ਾਸਕ ਤੋਂ ਵੀ ਮੰਗਾ ਸਰਕਾਰ ਤੋਂ ਵੀ ਮੰਗਾ ਕਿ ਇਹ ਜੇ ਸਕੂਲਾਂ ਤੋਂ ਤੁਸੀਂ ਨਕੇਲ ਕਿਉਂ ਨਹੀਂ ਦੱਸਦੇ ਹੈਗੇ ਕਿੱਡੇ ਕੋ ਬੱਚੇ ਆ ਜਿਹੜੇ ਬੱਚੇ ਤਾਂ ਜੀ ਬਹੁਤ ਨੇ ਤੁਸੀਂ ਦੇਖਿਆ ਹੋਣਾ ਸਾਡੀ ਲਾਈਵ ਵੀਡੀਓਜ਼ ਦੇ ਵਿੱਚ ਵੀ ਦੇਖਿਆ ਹੋਣਾ ਉਸ ਦਿਨ ਦੀ ਵੀਡੀਓਜ਼ ਦੇ ਵਿੱਚ ਵੀ ਦੇਖਿਆ ਹੋਣਾ 150 ਤੋਂ ਉੱਪਰ ਬੱਚੇ ਸੀਗੇ ਜਿੰਨਾ ਤੋਂ ਇਹਨਾਂ ਨੇ ਤੇਰੇ ਸੀਗੇ ਕੋਈ 20 ਕਿਲੋਮੀਟਰ ਤੋਂ ਆ ਰਿਹਾ ਕੋਈ 30 ਕਿਲੋਮੀਟਰ ਤੋਂ ਆ ਰਿਹਾ ਇਹਨਾਂ ਨੂੰ ਸਿਰਫ ਔਰ ਸਿਰਫ ਹਾਊਸ ਡੈਸ ਦੇਣ ਦੇ ਲਈ ਔਰ ਉਹ ਹਾਊਸ ਡੈਸ ਦੇ ਕੇ ਗਏ ਨੇ ਸਾਨੂੰ ਵੀ ਇਸ ਤਰ੍ਹਾਂ ਬੁਲਾਇਆ ਗਿਆ ਸੀਗਾ ਕਿ ਜਾਂ ਤਾਂ ਆਪ ਡੈਸ ਦੇ ਕੇ ਜਾਓ ਜਾਂ ਫਿਰ ਐਗਜ਼ਾਮ ਨਹੀਂ ਲਿਆ ਜਾਏਗਾ ਹੁਣ ਤੁਸੀਂ ਦੇਖੋ ਕਿ ਸਾਡੀਆਂ ਬੇਟੀਆਂ ਵੱਡੀਆਂ ਨੇ ਇਹਨਾਂ ਦੇ ਇੰਨੀ ਨੇ ਵੱਡੀਆਂ ਛਿੜਕੀਆਂ ਨੇ ਬਾਥਰੂਮਾਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਲਾਓ ਕਰਦੀਏ ਉੱਥੇ ਚੇਂਜ ਕਰਨਾ ਤੇ ਇੱਕ ਗੱਲ ਇਹ ਵੀ ਆਉਂਦੀ ਆ ਨਾ ਬੱਚੇ ਡਰੈਸ ਦੇ ਵਿੱਚ ਸੀਗੇ ਯੂਨੀਫਾਰਮ ਦੇ ਵਿੱਚ ਸੀਗੇ ਇਹਨਾਂ ਕੋਲ ਸਕੂਲ ਦੀ ਯੂਨੀਫਾਰਮ ਸੀਗੀ ਮੈਨੂੰ ਇੱਕ ਗੱਲ ਦੱਸੀ ਜਾਵੇ ਤੁਹਾਡੇ ਜੋ ਵੀ ਇਹ ਵੀਡੀਓ ਦੇਖ ਰਿਆ ਕਿ ਹਾਊਸਡੇਸ ਜਿਹੜੀ ਆ ਜਾ ਬੱਚਿਆਂ ਦਾ ਐਗਜ਼ਾਮ ਜ਼ਰੂਰੀ ਆ ਮੰਨ ਲਵਾਂ ਅਸੀਂ ਕਿ ਉਹਨਾਂ ਸਾਸ਼ਨ ਵੀ ਜ਼ਰੂਰੀ ਆ ਉਹਨਾਂ ਸਾਸ਼ਨ ਉਹਨਾਂ ਜ਼ਰੂਰੀ ਆ ਉਹਨਾਂ ਸਾਸ਼ਨ ਦੀ ਗੱਲ ਹੁੰਦੀ ਆ ਰੈਗੂਲਰ ਡੇਜ਼ ਦੇ ਵਿੱਚ ਹੁੰਦੀ ਆ ਉਹ ਕੋਈ ਰੈਗੂਲਰ ਡੇ ਨਹੀਂ ਹੈਗਾ ਸੀ ਪਿਛਲੇ ਦਿਨਾਂ ਦੇ ਵਿੱਚ ਜਦੋਂ ਐਗਜ਼ਾਮ ਹੋਏ ਨੇ ਇਹਨਾਂ ਵੱਲੋਂ ਕਿਹਾ ਗਿਆ ਸੀਗਾ ਦੋ ਐਗਜ਼ਾਮਸ ਦੇ ਡਿਊਰਿੰਗ ਕਿ ਹਾਸ ਦੇ ਪਾਕਟ ਨਹੀਂ ਆਣੀ ਹੈਗੀ ਰੈਗੂਲਰ ਯੂਨੀਫਾਰਮ ਚ ਬੱਚੇ ਭੇਜਣੇ ਨੇ ਸਾਨੂੰ ਕਨਫਿਊਜ਼ਨ ਹੋ ਗਈ ਚਲੋ ਕਨਫਿਊਜ਼ਨ ਹੋ ਗਈ ਇੱਕ ਤੁਸੀਂ ਐਗਜ਼ਾਮ ਤਾਂ ਲਓ ਬੱਚੇ ਦਾ ਕਨਫਿਊਜ਼ਨ ਹੋ ਗਈ ਤੁਸੀਂ ਸਾਨੂੰ ਫਾਈਨ ਲਗਾ ਦਿਓ ਨੋਟਿਸ ਭੇਜ ਦਿਓ ਸਾਨੂੰ ਪੇਰੈਂਟਸ ਨੇ ਨਾਲ ਗੱਲ ਕਰੋ ਨਾ ਮੈਡਮ ਬੋਲੋ ਸਾਨੂੰ ਬਹੁਤ ਵਧੀਆ ਗੱਲ ਕੀਤੀ ਗਈ ਮੈਡਮ ਨੇ ਸਾਡੀ ਸਾਰੀ ਗੱਲ ਸੁਣੀ ਜਿੰਨਾ ਟਾਈਮ ਅਸੀਂ ਮੈਡਮ ਦਾ ਲੇਟਾ ਮੈਨੂੰ ਸਾਡਾ ਪੂਰੀ ਗੱਲ ਨੂੰ ਧਿਆਨ ਨਾਲ ਸੁਣਿਆ ਤੇ ਕਿਹਾ ਕਿ ਅਸੀਂ ਜਲ ਤੋਂ ਜਲਦ ਕਾਰਵਾਈ ਕਰਾਂਗੇ ਬਾਕੀ ਜੋ ਚਾਈਲਡ ਪ੍ਰੋਟੈਕਸ਼ਨ ਵੱਲੋਂ ਉਹਨਾਂ ਵੱਲੋਂ ਵੀ ਇਹਨਾਂ ਤੇ ਬਹੁਤ ਸਖਤ ਕਾਰਵਾਈ ਕੀਤੀ ਜਾ ਰਹੀ ਆ ਇਹਨਾਂ ਦੇ ਸਕੂਲ ਦੇ ਵਿੱਚ ਟੀਮਸ ਪਹੁੰਚ ਰਹੀਆਂ ਹੈਗੀਆਂ ਨੇ ਸ਼ਾਸਨ ਵੀ ਆਪਣੀ ਜਗ੍ਹਾ ਤੇ ਕਾਰਵਾਈ ਕਰ ਰਿਹਾ ਹੈਗਾ ਲੇਕਿਨ ਇਹ ਕਾਰਵਾਈ ਨੂੰ ਤੇਜ਼ ਕਰਨਾ ਪਾਏਗਾ